ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਕਿਹਨੂੰ ਨਹੀਂ ਪਸੰਦ ਹੁੰਦਾ VIP number ਆਪਦੇ ਵਹੀਕਲ ਦੇ ਲਾਉਣਾ? ਹਰ ਇੱਕ ਨੂੰ ਹੁੰਦਾ ਵੀ ਉਹਦੇ ਮੋਟਰਸਾਈਕਲ ਦੇ, ਕਾਰ ਦੇ, ਟਰੱਕ ਦੇ, ਬੱਸ ਦੇ VIP number ਲੱਗਿਆ ਹੋਵੇ। ਪਰ VIP number ਲੈਣਾ ਬਹੁਤ ਔਖਾ ਹੈ, ਇਹ ਗੱਲ ਦਾ ਭੁਲੇਖਾ ਹੀ ਹੈ। ਹੁਣ ਹਰ ਕੋਈ ਬੰਦਾ ਆਪਦੇ ਕਿਸੇ ਵੀ ਤਰ੍ਹਾਂ ਦੇ ਵਹੀਕਲ ਦੇ VIP number ਲਵਾ ਸਕਦਾ, ਆਪਦੀ ਚੋਇਸ ਦਾ ਨੰਬਰ ਲਵਾ ਸਕਦਾ, ਜਿਵੇਂ ਮਰਜ਼ੀ ਜੋ ਤੁਹਾਨੂੰ ਮਨ ਚਾਹੀਦਾ ਸਰਚ ਕਰੋ ਤੇ ਆਪਦੇ ਵਹੀਕਲ ਦੇ ਨੰਬਰ ਲਵਾ ਲਓ। ਕਿਵੇਂ? ਆਪਣੀ ਵੀਡੀਓ ਨੂੰ ਦੇਖਣ ਆਏ ਹੋ, ਇੰਨਾ ਕੁ ਤਾਂ ਫਿਰ ਤੁਹਾਡਾ ਫਾਇਦਾ ਕਰਨਾ ਬਣਦਾ ਹੀ ਹੈ। ਸੋ ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਇਹੋ ਜਿਹੀ ਇਨਫੋਰਮੇਸ਼ਨ ਵਾਲੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਆਜੋ ਜੀ, ਕਰਦੇ ਆਂ ਵੀਡੀਓ ਨੂੰ ਸ਼ੁਰੂ। ਇੱਕ ਇਹੋ ਜਿਹੀ ਵੈਬਸਾਈਟ ਦੱਸਾਂਗਾ ਜਿਹਦੇ ਉੱਤੇ ਤੁਸੀਂ ਆਪਦਾ ਨੰਬਰ ਜਿਹੜਾ ਸਰਚ ਕਰਨਾ ਹੈ, ਰਜਿਸਟਰਡ ਕਰਨਾ ਆਪਦੇ ਫੋਨ ਨਾਲ ਤੇ RTO ਦਫ਼ਤਰ ਲੈ ਜਾਣਾ ਹੈ। ਕੁਝ ਕੁ ਨੰਬਰ ਤਾਂ ਇੰਨੇ ਵਧੀਆ ਵਧੀਆ, ਜਿਵੇਂ ਕਿ ਤੁਹਾਡੀ ਡੇਟ ਆਫ ਬਰਥ ਦੇ ਨਾਲ ਰਲਦੇ ਮਿਲਦੇ, ਤੁਹਾਨੂੰ ਫ੍ਰੀ ਮਿਲ ਜਾਣਗੇ। ਲੋੜ ਨਹੀਂ ਕਿਸੇ ਨੂੰ ਐਕਸਟਰਾ ਪੈਸੇ ਦੇਣ ਦੀ ਲੋੜ ਨਹੀਂ, ਆਪੇ ਹੀ ਆਪਦੇ ਨੰਬਰ ਸਿਲੈਕਟ ਕਰੋ, RTO ਦਫ਼ਤਰ ਜਾਓ ਤੇ ਉਹ ਤੁਹਾਡਾ ਨੰਬਰ। ਸਭ ਤੋਂ ਪਹਿਲਾਂ ਤੁਸੀਂ ਆਪਦੇ ਫੋਨ ਦਾ, ਟੈਬਲੇਟ ਦਾ ਜਾਂ ਕੰਪਿਊਟਰ ਦਾ ਬਰਾਊਜ਼ਰ ਖੋਲ੍ਹਣਾ ਜੀ। ਬਰਾਊਜ਼ਰ ਦੇ ਵਿੱਚ ਪਰਿਵਾਹਨ ਸੇਵਾ ਨਾਂ ਦੇ ਉੱਤੇ ਤੁਸੀਂ ਸਰਚ ਮਾਰਨੀ ਹੈ। ਤੁਹਾਡੇ ਸਾਹਮਣੇ ਕਾਫੀ ਸਾਰੀਆਂ ਸਾਈਟਸ ਖੁੱਲ੍ਹ ਜਾਣਗੀਆਂ, ਪਰ ਤੁਸੀਂ ਸਰਕਾਰੀ ਸਾਈਟ ਜਿਹਦੇ GOV ਲਿਖਿਆ ਉਹਨੂੰ ਹੀ ਖੋਲ੍ਹਣਾ ਹੈ। ਖੋਲ੍ਹ ਕੇ ਕੁਝ ਐਵੇਂ ਦਾ ਇਹ ਫੀਚਰ ਤੁਹਾਡੇ ਸਾਹਮਣੇ ਹੋਣਗੇ। ਇਹਨਾਂ ਦੇ ਵਿੱਚ ਕਾਫੀ ਸਾਰੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਸਰਕਾਰ ਵੱਲੋਂ। ਤੁਸੀਂ ਕਲਿੱਕ ਕਰਨਾ ਹੈ ਜੀ ਫੈਂਸੀ ਨੰਬਰ ਵਾਲੀ ਤੇ, ਜਿਹੜੀ ਕਿ ਤੁਹਾਡੇ ਸਾਹਮਣੇ ਹੈ ਇਸ ਟਾਈਮ। ਕਲਿੱਕ ਕਰਕੇ ਕੁਝ ਐਵੇਂ ਦਾ ਅੱਗੇ ਵਿੰਡੋ ਖੁੱਲ੍ਹ ਜਾਂਦੀ ਹੈ ਆਪਣੇ ਮੂਹਰੇ। ਵਿੰਡੋ ਦੇ ਵਿੱਚ ਆਪਾਂ ਨੂੰ ਦੋ ਆਪਸ਼ਨਾਂ ਦਿਖ ਰਹੀਆਂ, ਸਰਚ ਬਾਏ ਨੰਬਰ ਤੇ ਆਲ ਵਹੀਕਲ ਨੰਬਰ। ਤੁਸੀਂ ਆਲ ਵਹੀਕਲ ਨੰਬਰ ਤੇ ਕਲਿੱਕ ਕਰ ਦੇਣਾ ਜੀ। ਸੋ ਆਪਾਂ ਕਲਿੱਕ ਕੀਤਾ ਜੀ ਆਲ ਵਹੀਕਲ ਨੰਬਰ ਤੇ, ਦਿਖਾ ਵੀ ਦਿੰਨਾ ਪਿਕਚਰ ਖਿੱਚ ਕੇ। ਜਦੋਂ ਉਹਦੇ ਤੇ ਤੁਸੀਂ ਕਲਿੱਕ ਕਰੋਗੇ, ਅੱਗੇ ਐਵੇਂ ਦੀ ਵਿੰਡੋ ਆਪਣੇ ਅੱਗੇ ਖੁੱਲ੍ਹ ਜਾਂਦੀ ਹੈ। ਪਹਿਲੇ ਨੰਬਰ ਤੇ ਤੁਸੀਂ ਆਪਣਾ ਜਿਹੜਾ ਸਟੇਟ ਸਿਲੈਕਟ ਕਰਨੀ ਹੈ ਇਹਦੇ ਵਿੱਚ। ਉਸ ਤੋਂ ਬਾਅਦ ਆਪਣਾ RTO select ਕਰ ਲੈਣਾ ਜੀ, ਵੀ ਜਿਵੇਂ ਤੁਸੀਂ ਕਿਹੜਾ ਤੁਹਾਨੂੰ RTO ਪੈਂਦਾ, ਕਿਹੜੀ ਤਹਿਸੀਲ ਪੈਂਦੀ ਹੈ, ਜਿੱਥੇ SDM ਵਗੈਰਾ ਤੁਹਾਡੇ ਬਣਿਆ ਹੋਇਆ ਆਫਿਸ, ਤੁਸੀਂ ਉਹਨੂੰ ਸਿਲੈਕਟ ਕਰ ਲੈਣਾ ਜੀ। ਤੀਜੇ ਨੰਬਰ ਤੇ ਜਿਹੜੀ ਆਉਂਦੀ ਹੈ ਜੀ, ਉਹ ਤੁਹਾਨੂੰ ਸੀਰੀਜ਼ ਦਿਖਾਉਂਦਾ ਹੈ ਜੀ ਵੀ ਕਿਹੜੀ ਕਿਹੜੀ ਸੀਰੀਜ਼ ਉੱਥੇ ਚੱਲ ਰਹੀ ਹੈ ਜੀ, ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਜਿਵੇਂ ਉਦਾਹਰਨ ਦੇ ਤੌਰ ਤੇ ਮੈਂ ਇੱਥੇ ਸ਼੍ਰੀ ਮੁਕਤਸਰ ਸਾਹਿਬ RTO ਨੂੰ ਸਿਲੈਕਟ ਕਰਕੇ ਅੱਗੇ ਦੇਖਦੇ ਹਾਂ, ਤਾਂ ਅੱਗੇ ਕੁਝ ਜਿਵੇਂ ਇਹ ਵਾਲੀਆਂ ਸੀਰੀਜ਼ ਇਸ ਟਾਈਮ ਚੱਲ ਰਹੀਆਂ ਹੁੰਦੀਆਂ, ਇਹ ਚੱਲ ਰਹੀਆਂ ਸੀਰੀਜ਼ ਦੇ ਇਹਦੇ ਵਿੱਚ ਤੁਸੀਂ ਆਪਦਾ ਮਨਪਸੰਦ ਦਾ ਜਿਹੜਾ ਨੰਬਰ ਹੈ ਉਹਨੂੰ ਸਿਲੈਕਟ ਕਰ ਲਓ। ਜਿਹੜੇ ਇਹਦੇ ਵਿੱਚ ਰੈੱਡ ਕਲਰ ਵਾਲੇ ਆ, ਇਹ ਸੋਲਡ ਹੋ ਚੁੱਕੇ ਆ ਜੀ, ਤੇ ਜਿਹੜੇ ਗ੍ਰੀਨ ਹੈ ਇਹ ਅਵੇਲੇਬਲ ਹੈ। ਤੁਹਾਡੀ ਡੇਟ ਆਫ ਬਰਥ ਨਾਲ ਮੈਚ ਕਰਦਾ ਜਾਂ ਤੁਹਾਡਾ ਕੋਈ ਲੱਕੀ ਨੰਬਰ ਹੁੰਦਾ ਜਾਂ ਤੁਹਾਨੂੰ ਜਿਹੜਾ ਵੀ ਕੋਈ ਵਧੀਆ ਲੱਗਦਾ, ਉਹਨੂੰ ਤੁਸੀਂ ਇੱਥੇ ਸਿਲੈਕਟ ਕਰ ਸਕਦੇ ਹੋ ਜੀ। ਪਹਿਲਾਂ ਜਿਹੜੀ ਵੀ ਤੁਸੀਂ ਡਿਸਟ੍ਰਿਕਟ ਦੇ ਵਿੱਚ ਇਹ ਨੰਬਰ ਅਵੇਲੇਬਲ ਹੋਵੇ, ਤੁਸੀਂ ਉਹਨੂੰ ਚੈੱਕ ਕਰ ਲੈਣਾ, ਉਹਨੂੰ ਨੋਟ ਕਰਕੇ ਰੱਖ ਲਓ। ਬੈਸਟ, ਦੇਖੋ ਕਿੰਨੀਆਂ ਸਾਰੀਆਂ ਆਪਸ਼ਨਾਂ ਆਪਾਂ ਨੂੰ ਮਿਲ ਜਾਂਦੀਆਂ ਨੰਬਰਾਂ ਵਾਸਤੇ। ਨਹੀਂ ਤਾਂ ਐਵੇਂ ਹੁੰਦਾ ਵੀ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ, ਆਪਾਂ ਨੂੰ ਜਿਹੜਾ ਕੰਪਨੀ ਵਾਲਿਆਂ ਨੇ ਆਪਣੇ ਵਹੀਕਲ ਦੇ ਨੰਬਰ ਥੋਪਤਾ ਥੋਪਤਾ, ਸਾਰੀ ਉਮਰ ਉਸ ਨੰਬਰ ਨਾਲ ਹੀ ਰਹਿਣਾ ਹੁੰਦਾ। ਕਿੱਡੀ ਵਧੀਆ ਗੱਲ ਹੈ, ਆਪਾਂ ਨੂੰ ਨੰਬਰ ਵੀ ਈਜ਼ੀ ਯਾਦ ਰਹਿੰਦਾ, ਦੇਖਣ ਨੂੰ ਵੀ ਸੋਹਣਾ ਲੱਗ ਤੇ ਇਹਦਾ ਆਪਾਂ ਨੂੰ ਪੇ ਵੀ ਕੁਝ ਨਹੀਂ ਕਰਨਾ ਪੈਣਾ। ਸੋ ਸਭ ਤੋਂ ਪਹਿਲਾਂ ਤੁਸੀਂ ਆਪਦਾ ਇੱਥੇ ਨੰਬਰ ਸਾਈਡ ਤੇ ਲਿਖ ਕੇ ਰੱਖ ਲਓ ਜਿਹੜਾ ਤੁਹਾਨੂੰ ਵਧੀਆ ਲੱਗਦਾ। ਉਸ ਤੋਂ ਬਾਅਦ ਤੁਸੀਂ ਉਸ ਤੋਂ ਬੈਕ ਆ ਜਾਣਾ ਜੀ। ਬੈਕ ਆ ਕੇ ਜਦੋਂ ਤੁਸੀਂ ਆਓਗੇ ਇਸ ਵਾਲੀ ਵਿੰਡੋ ਤੇ, ਜਿੱਥੇ ਆਪਾਂ ਪਹਿਲਾਂ ਰਜਿਸਟਰਡ ਕੀਤਾ ਸੀ, ਯੂਜ਼ਰ ਰਜਿਸਟਰਡ ਕੀਤਾ ਸੀ, ਇੱਥੇ ਆਪਾਂ ਨੂੰ ਚਾਹੀਦਾ ਹੁੰਦਾ ਜੀ ਯੂਜ਼ਰ ਆਈਡੀ ਤੇ ਪਾਸਵਰਡ। ਜੇਕਰ ਤੁਹਾਡਾ ਪਹਿਲਾਂ ਬਣਿਆ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਇਹ ਜਿੱਥੇ ਬਲਿੰਕ ਕਰੀ ਜਾਂਦਾ ਯੂਜ਼ਰ ਰਜਿਸਟਰਡ, ਇੱਥੇ ਕਲਿੱਕ ਕਰ ਦੇਣਾ ਜੀ। ਇੱਥੇ ਕਲਿੱਕ ਕਰਕੇ ਉੱਪਰੋਂ ਤੁਸੀਂ ਫੇਰ ਉਵੇਂ ਆਪਣੀ ਸਟੇਟ ਨੂੰ ਸਿਲੈਕਟ ਕਰ ਲੈਣਾ ਜੀ। ਇੱਥੇ ਜਿਵੇਂ ਜਿਹੜੇ ਵੀ ਸਟੇਟ ਦੇ ਵਿੱਚ ਤੁਹਾਡਾ ਪੈਂਦਾ, ਜਿਵੇਂ ਇੱਥੇ ਆਪਸ਼ਨ ਆ ਰਹੀ ਹੈ ਚੰਡੀਗੜ੍ਹ, ਮੈਂ ਚੰਡੀਗੜ੍ਹ ਨੂੰ ਸਿਲੈਕਟ ਕਰ ਲੈਂਦਾ ਜੀ। ਥੱਲੇ ਆਪਦਾ ਨੇਮ, ਤੁਹਾਡਾ ਜੋ ਵੀ ਨਾਮ ਹੈ ਪ੍ਰੂਫ ਤੇ, ਥੱਲੇ ਈਮੇਲ ਆਈਡੀ ਤੇ ਥੱਲੇ ਆਪਦਾ ਲਿਖ ਦੇਣਾ ਮੋਬਾਈਲ ਨੰਬਰ ਤੇ ਕੈਪਚਾ ਭਰ ਦੇਣਾ। ਜਦੋਂ ਤੁਸੀਂ ਉਹਨੂੰ ਵੈਰੀਫਾਈ ਕਰੋਗੇ ਈਮੇਲ ਨੂੰ, ਤਾਂ ਤੁਹਾਡੇ ਰਜਿਸਟਰਡ ਜਿਹੜੀ ਈਮੇਲ ਆਈਡੀ ਤੁਸੀਂ ਕਰ ਰਹੇ ਹੋ, ਉਹਦੇ ਤੇ ਤੁਹਾਨੂੰ ਮੈਸੇਜ ਚਲਿਆ ਜਾਏਗਾ ਜੀ। ਆਪਦੇ ਕੰਟੈਕਟ ਭਰੋਗੇ, ਉਹਦੇ ਤੇ ਤੁਹਾਨੂੰ ਮੈਸੇਜ ਚਲੇ ਜਾਏਗਾ, ਉਹਦੇ ਨਾਲ ਤੁਸੀਂ ਵੈਰੀਫਾਈ ਹੋ ਜਾਂਦੇ ਹੋ। ਇੱਥੇ ਥੋੜ੍ਹਾ ਜਿਹਾ ਇਹ ਧਿਆਨ ਰੱਖਿਓ ਵੀ ਤੁਹਾਡਾ ਫੋਨ ਨੰਬਰ ਤੇ ਤੁਹਾਡਾ ਈਮੇਲ ਆਈਡੀ ਜਿਹੜੀ ਤੁਸੀਂ ਲੌਂਗ ਟਾਈਮ ਯੂਜ਼ ਕਰਨੀ ਹੈ ਉਹੀ ਪਾਇਓ ਜੀ, ਧਿਆਨ ਰੱਖਿਓ। ਸੋ ਇਹਨੂੰ ਰਜਿਸਟਰਡ ਕਰਨ ਤੋਂ ਬਾਅਦ ਤੁਹਾਡੇ ਫੋਨ ਦੇ ਉੱਤੇ ਇੱਕ ਮੈਸੇਜ ਆਵੇਗਾ, ਜਿਹਦੇ ਉੱਤੇ ਤੁਹਾਡਾ ਯੂਜ਼ਰ ਨੇਮ ਤੇ ਪਾਸਵਰਡ ਲਿਖਿਆ ਹੋਏਗਾ, ਕੈਪਚਾ ਤੁਹਾਨੂੰ ਥੱਲੇ ਲਿਖਿਆ ਹੋਇਆ ਮਿਲ ਹੀ ਜਾਏਗਾ। ਉਸ ਤੋਂ ਬਾਅਦ ਇਹਨੂੰ ਲੌਗਇਨ ਕਰ ਲਓ। ਈਮੇਲ ਆਈਡੀ ਤੇ ਪਾਸਵਰਡ ਨੂੰ ਲੌਗਇਨ ਕਰਨ ਤੋਂ ਬਾਅਦ ਦੋ ਆਪਸ਼ਨਾਂ ਆਉਂਦੀਆਂ। ਜਿਹੜੀ ਪਹਿਲੀ ਆਪਸ਼ਨ ਹੁੰਦੀ ਹੈ ਆਪਣੇ ਕੋਲੇ, ਉਹ ਦੋਸਤੋ ਹੁੰਦੀ ਹੈ ਵੀ ਜਿੱਥੇ ਤੁਸੀਂ ਬਿੱਟ ਲਾਉਣੀ ਹੈ, ਜਿਹੜੇ VIP number ਹੁੰਦੇ ਆ, ਜਿਵੇਂ 0001 ਵਗੈਰਾ ਵਰਗੇ ਹੋ ਗਏ। ਆਪਾਂ ਦੂਜੀ ਤੇ ਕਲਿੱਕ ਕੀਤਾ। ਦੂਜੀ ਆਪਸ਼ਨ ਤੇ ਕਲਿੱਕ ਕਰਕੇ ਕੋਈ ਐਵੇਂ ਦੀ ਵਿੰਡੋ ਆਪਣੇ ਦੇ ਸਾਹਮਣੇ ਆ ਜਾਂਦੀ ਹੈ ਜੀ। ਇਹ ਵਿੰਡੋ ਦੇ ਵਿੱਚ ਦੇਖਦੇ ਹਾਂ ਵੀ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ। ਪਹਿਲਾਂ ਆਉਂਦਾ ਜੀ ਹੋਮ RTO।
ਹੋਮ RTO ਤੁਸੀਂ ਸਿਲੈਕਟ ਕਰਨਾ ਜਿਹੜਾ ਤੁਹਾਡਾ ਆਪਣਾ ਹੈ। ਇੱਥੇ ਆਪਾਂ ਨੂੰ ਇੱਕ ਹੋਰ ਵਧੀਆ ਆਪਸ਼ਨ ਮਿਲ ਜਾਂਦੀ ਹੈ ਵੀ ਜੇਕਰ ਕਿਸੇ ਹੋਰ ਜ਼ਿਲ੍ਹੇ ਦਾ ਨੰਬਰ ਤੁਹਾਨੂੰ ਪਸੰਦ ਆਇਆ ਤਾਂ ਤੁਸੀਂ ਉਹ ਵੀ ਆਪਣੇ ਵਹੀਕਲ ਦੇ ਉੱਤੇ ਟਰਾਂਸਫਰ ਕਰ ਸਕਦੇ ਹੋ, ਸਿੱਧਾ ਤੁਹਾਡੇ ਨਾਮ 'ਤੇ ਹੀ ਲੱਗੂਗਾ। ਜਿਵੇਂ ਇਹ ਅਗਲੀ ਨੈਕਸਟ ਆਪਸ਼ਨ ਹੈ, ਉਹ ਤੁਸੀਂ ਜਿਵੇਂ ਫਰਜ਼ ਕਰੋ ਜਲੰਧਰ ਦਾ ਜਾਂ ਚੰਡੀਗੜ੍ਹ ਦਾ ਜਾਂ ਮੁਕਤਸਰ ਦਾ, ਫਰੀਦਕੋਟ ਦਾ, ਤੁਸੀਂ ਕੋਈ ਵੀ ਨੰਬਰ ਲਵਾ ਸਕਦੇ ਹੋ। ਜਿਵੇਂ ਮੈਂ ਪਹਿਲੇ ਨੰਬਰ 'ਤੇ ਗੁਰਦਾਸਪੁਰ ਨੂੰ ਸਿਲੈਕਟ ਕੀਤਾ ਜੀ ਅਤੇ ਦੂਜੇ ਨੰਬਰ 'ਤੇ ਆਪਾਂ ਸਿਲੈਕਟ ਕੀਤਾ ਹੈਗਾ ਆਪਦਾ ਜਿੱਥੋਂ ਵੀ ਤੁਸੀਂ ਟਰਾਂਸਫਰ ਕਰਵਾਉਣਾ ਹੈ। ਤੀਜੇ ਨੰਬਰ 'ਤੇ ਜਿਹੜੀ ਆਪਸ਼ਨ ਆ ਰਹੀ ਹੈ ਜੀ, ਇਹ ਹੈਗੀ ਹੈ ਜੀ ਵਹੀਕਲ ਟਾਈਪ। ਵਹੀਕਲ ਟਾਈਪ ਮਤਲਬ ਵੀ ਤੁਹਾਡੇ ਕੋਲੇ ਜਿਹੜੇ ਵਹੀਕਲ ਦੇ ਤੁਸੀਂ ਨੰਬਰ ਲਵਾਉਣਾ ਹੈ, ਉਹ ਵਹੀਕਲ ਕਮਰਸ਼ੀਅਲ ਯੂਜ਼ ਕਰਨਾ ਹੈ, ਜਿਵੇਂ ਕਿ ਪੀਲੀ ਪੀਲੀ ਪਲੇਟ ਵਾਲਾ ਹੁੰਦਾ ਹੈ, ਅਤੇ ਦੂਜੇ ਨੰਬਰ 'ਤੇ ਆ ਜਾਂਦਾ ਪ੍ਰਾਈਵੇਟ ਵਹੀਕਲ, ਕਿ ਤੁਸੀਂ ਚਿੱਟੀ ਪਲੇਟ ਵਾਲਾ ਲਵਾਉਣਾ ਜੀ। ਸੋ ਇੱਥੇ ਤੁਸੀਂ ਜੇਕਰ ਤੁਸੀਂ ਪ੍ਰਾਈਵੇਟ ਲਵਾਉਣਾ ਤਾਂ ਪ੍ਰਾਈਵੇਟ ਨੂੰ ਸਿਲੈਕਟ ਕਰ ਲਓ। ਜੇਕਰ ਤੁਸੀਂ ਕਮਰਸ਼ੀਅਲ ਗੱਡੀ ਲਈ ਹੈ ਕੋਈ ਕਿਰਾਏ 'ਤੇ ਵਾਹੁਣ ਵਾਸਤੇ ਜਾਂ ਯੈਲੋ ਪਲੇਟ ਲਵਾਉਣੀ ਹੈ ਤਾਂ ਤੁਸੀਂ ਉਹਨੂੰ ਕਮਰਸ਼ੀਅਲ ਯੂਜ਼ ਕਰ ਲਓ ਜੀ। ਅੱਗੇ ਜਿਹੜੀ ਚੌਥੀ ਆਪਸ਼ਨ ਆ ਰਹੀ ਹੈ ਆਪਣੇ ਸਾਹਮਣੇ, ਉਹ ਆ ਰਹੀ ਹੈ ਜੀ ਨੰਬਰ ਨੂੰ ਤੁਸੀਂ ਜਿਹੜਾ ਸਿਲੈਕਟ ਕਰਕੇ ਰੱਖਿਆ ਉਹ ਕਾਪੀ ਚੱਕ ਲਓ, ਦੇਖੋ ਤੁਸੀਂ ਕਿਹੜਾ ਨੰਬਰ ਉੱਥੇ ਚੂਜ਼ ਕਰਕੇ। ਪਹਿਲਾਂ ਇੱਥੇ ਜਿਵੇਂ ਤੁਹਾਨੂੰ ਸੀਰੀਜ਼ ਦਿਖਾਈ ਦਿੰਦੀ ਹੈ, ਉਹ ਸੀਰੀਜ਼ ਨੂੰ ਸਿਲੈਕਟ ਕਰ ਲਓ। ਦੇਖੋ, ਮੈਂ ਇੱਥੇ ਸੀਰੀਜ਼ ਨੂੰ ਸਿਲੈਕਟ ਕਰ ਲੈਣਾ ਜੀ। ਸੀਰੀਜ਼ ਨੂੰ ਸਿਲੈਕਟ ਕਰਨ ਤੋਂ ਬਾਅਦ ਥੱਲੇ ਮੈਂ ਆਪਣਾ ਜਿਹੜਾ ਉੱਥੋਂ ਪਸੰਦ ਕਰਕੇ ਆਇਆ ਸੀ ਉਹ ਨੰਬਰ ਪਾਉਣਾ ਜੀ। ਨੰਬਰ ਪਾ ਕੇ ਆਪਾਂ ਇਹਨੂੰ ਚੈੱਕ ਕਰ ਲੈਂਦੇ ਆ ਵੀ ਇਹ ਆਪਣੇ ਕੋਲੇ ਅਵੇਲੇਬਲ ਹੈ ਕਿ ਨਹੀਂ। ਤੁਸੀਂ ਦੇਖ ਸਕਦੇ ਹੋ ਉਹਦੀ ਫੀਸ ਵੀ ਨਾਲ ਆ ਗਈ ਹੈ ਜੀ, 5000 ਰੁਪਈਆ ਫੀਸ ਹੈ ਅਤੇ ਇਹ ਨੰਬਰ ਮੈਂ ਹੁਣੇ ਇੱਥੋਂ ਰਜਿਸਟਰਡ ਕਰ ਸਕਦਾ, ਆਪ ਨੰਬਰ ਲੈ ਸਕਦਾ ਇਹ। ਬਾਕੀ ਇੱਥੇ ਕੁਝ ਕੁ ਆਪਸ਼ਨ ਵੀ ਹੁੰਦੀ ਹੈ ਉੱਪਰਲੇ ਪਾਸੇ, ਜਿਹੜੀ ਤੁਸੀਂ ਇੱਥੇ ਜਾ ਕੇ ਵੀ ਨੰਬਰ ਜੇਕਰ ਤੁਹਾਡਾ ਫਿਰ ਵੀ ਮਨ ਬਦਲਦਾ, ਇੱਥੋਂ ਆ ਕੇ ਵੀ ਆਪਦਾ ਨੰਬਰ ਸਿਲੈਕਟ ਕਰ ਸਕਦੇ ਹੋ। ਰੈੱਡ ਅੱਖਰ ਹੈ ਜਿਹੜੇ ਇਹ ਸੋਲਡ ਹੋ ਚੁੱਕੇ ਆ, ਯਾਨੀ ਕਿ ਖਰੀਦੇ ਗਏ। ਜਿਹੜਾ ਗਰੀਨ ਹੈ ਇਹ ਹਜੇ ਪਏ ਆ, ਇਹ ਤੁਸੀਂ ਖਰੀਦ ਸਕਦੇ ਹੋ, ਪਰ ਬਹੁਤ ਜ਼ਿਆਦਾ ਲੰਮੀ ਸੀਰੀਜ਼ ਹੁੰਦੀ ਹੈ। ਤੁਸੀਂ ਜਿਹੜਾ ਮਰਜ਼ੀ ਆਪਦੇ ਪਸੰਦ ਦਾ ਨੰਬਰ ਜਾਂ ਕੋਈ ਤੁਹਾਡਾ ਫੇਵਰੇਟ ਨੰਬਰ ਹੈ ਉਹਨੂੰ ਸਿਲੈਕਟ ਕਰ ਸਕਦੇ ਹੋ ਇੱਥੇ ਆ ਕੇ ਵੀ। ਉਸ ਤੋਂ ਬਾਅਦ ਤੁਸੀਂ ਆਪਦਾ ਨੰਬਰ ਸਿਲੈਕਟ ਕਰ ਲਿਆ ਜੀ। ਹੁਣ ਵਾਰੀ ਹੈ, ਐਵੇਂ ਦੀ ਵਿੰਡੋ ਖੁੱਲ੍ਹ ਜਾਂਦੀ ਹੈ ਜਦੋਂ ਤੁਸੀਂ ਉੱਥੇ ਕਲਿੱਕ ਕਰ ਸਕਦੇ ਹੋ, ਪ੍ਰੋਸੀਡ ਕਰਦੇ ਹੋ। ਪਹਿਲੇ ਨੰਬਰ 'ਤੇ ਤੁਸੀਂ ਆਪਦਾ ਨੰਬਰ ਹੈ ਜਿਹੜਾ ਉਹ ਸਹੀ ਭਰਨਾ, ਜਿਹੜਾ ਤੁਹਾਡਾ ID proof 'ਤੇ ਫਰਜ਼ ਕਰੋ ਜਿਹੜਾ ਤੁਹਾਡਾ ਆਧਾਰ ਕਾਰਡ 'ਤੇ ਆ, ਹੂ ਬਹੂ ਲਿਖਣਾ ਜੀ। ਸੈਕਿੰਡ ਨੰਬਰ 'ਤੇ ਆਉਂਦਾ ਜੀ ਇੰਡੀਵਿਜੂਅਲ ਕਿ ਫਰਮ, ਵੀ ਤੁਹਾਡਾ ਜਿਹੜਾ ਵਹੀਕਲ ਹੈ ਇਹ ਕਿਸੇ ਫਰਮ ਦੇ ਨਾਮ 'ਤੇ ਹੈ ਜਾਂ ਤੁਸੀਂ ਇੰਡੀਵਿਜੂਅਲ ਹੈ, ਮਤਲਬ ਆਪਦੇ ਨਾਂ 'ਤੇ ਕਰਾਉਣਾ। ਤੀਜੇ ਨੰਬਰ 'ਤੇ ਜਿਹੜਾ ਹੈਗਾ ਤੁਹਾਡਾ ਡਾਟਰ ਆਫ ਆ ਜਾਂਦਾ ਜੀ, ਫਾਦਰ ਆਫ ਆ ਜਾਂਦਾ, ਹਸਬੈਂਡ ਨੇਮ ਆ ਜਾਂਦਾ। ਉਸ ਤੋਂ ਬਾਅਦ ਵਿਲੇਜ ਤੁਸੀਂ ਸਿਲੈਕਟ ਕਰ ਲੈਣਾ। ਆਪਦੀ ਸਾਰੀ ਸਿਟੀ ਦੀ ਡਿਟੇਲ, ਫੋਨ ਨੰਬਰ ਵਗੈਰਾ ਸਾਰਾ ਕੁਛ ਇੱਥੇ ਨੋਰਮਲ ਤੁਹਾਡੇ ਤੋਂ ਇਨਫੋਰਮੇਸ਼ਨ ਮੰਗਦਾ ਜੀ, ਸੋ ਤੁਸੀਂ ਆਪਣਾ ਭਰ ਦੇਣਾ ਜੀ। ਸਾਰੀ ਇਨਫੋਰਮੇਸ਼ਨ ਭਰਨ ਤੋਂ ਬਾਅਦ ਹੁਣ ਵਾਰੀ ਆਉਂਦੀ ਹੈ ਜੀ ਅੱਗੇ ਪੇਮੈਂਟ ਕਰਨ ਦੀ। ਕੈਪਚਾ ਫਿਲ ਕਰਨਾ, ਪੇਮੈਂਟ ਆਟੋਮੈਟਿਕ ਚੱਕੇਗਾ। ਉੱਪਰ ਤੁਹਾਨੂੰ ਨੰਬਰ ਦਿਖਦਾ ਹੋਏਗਾ। ਜੇਕਰ ਤੁਹਾਡੀ ਡਿਟੇਲ ਸਾਰਾ ਕੁਝ ਓਕੇ ਆ, ਨੰਬਰ ਤੁਹਾਡਾ ਹੀ ਹੈ ਤੇ ਕਰੋ ਪ੍ਰੋਸੀਡ ਤੇ ਨੰਬਰ ਹੋ ਗਿਆ ਜੀ ਤੁਹਾਡਾ। 1-2 ਘੰਟਿਆਂ ਦੇ ਬਾਅਦ ਵਿੱਚ ਤੁਹਾਨੂੰ ਈਮੇਲ ਆ ਜਾਏਗੀ, ਜਿਹਦੇ ਉੱਤੇ ਲਿਖਿਆ ਹੋਏਗਾ ਤੁਹਾਡਾ ਨੰਬਰ ਤੇ ਅੱਜ ਤੋਂ ਇਹ ਤੁਹਾਡਾ ਨੰਬਰ ਹੈ। ਕਿਸੇ ਵੀ ਆਰਟੀਓ, ਆਪਣੇ ਆਰਟੀਓ ਦੇ ਦਫ਼ਤਰ ਜਾਓ, ਉਹਨਾਂ ਨੂੰ ਉਹ ਈਮੇਲ ਦਿਖਾਓ ਤੇ ਆਪਦੇ ਵਹੀਕਲ ਤੇ ਨੰਬਰ ਰਜਿਸਟਰਡ ਕਰ ਲਓ ਤੇ ਲੈ ਲਓ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਵਧੀਆ ਲੱਗੇ ਤਾਂ ਲਾਈਕ ਜ਼ਰੂਰ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਅੱਗੇ ਵਾਸਤੇ ਵੀ ਆਪਣੀਆਂ ਇਹੋ ਜਿਹੀਆਂ ਇਨਫੋਰਮੇਸ਼ਨ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਦੇ ਨਾਲ ਜੁੜੋ, ਸਬਸਕ੍ਰਾਈਬ ਕਰੋ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਆ ਕਰੋ। ਥੋੜ੍ਹਾ ਜਿਹਾ ਸਾਡਾ ਫਾਇਦਾ ਹੋ ਜਾਂਦਾ, ਵਧੀਆ ਵਧੀਆ ਕੰਟੈਂਟ ਤੁਹਾਡੇ ਤੱਕ ਲਿਆਉਣ ਦਾ ਸਾਨੂੰ ਉਤਸ਼ਾਹ ਮਿਲਦਾ ਹੋਰ। ਸੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ ਜੀ। ਸਤਿ ਸ਼੍ਰੀ ਅਕਾਲ।